ਇੱਕ ਵਿਆਹ ਦੇ ਦੌਰਾਨ ਸਟੇਜ ਤੇ ਹੀ NRI ਦੂਲ੍ਹੇ ਨੂੰ ਆਇਆ ਹਾਰਟ ਅਟੈਕ। ਸਾਰੀ ਘਟਨਾ ਪੈਲਸ ਦੇ ਵਿੱਚ ਲੱਗੇ ਹੋਏ CCTV ਕੈਮਰੇ ਦੇ ਵਿੱਚ ਹੋ ਗਈ ਕੈਦ। ਕੁਝ ਮਹੀਨੇ ਪਹਿਲਾਂ ਹੀ ਅਮਰੀਕਾ ਤੋਂ ਆਪਣੇ ਜੱਦੀ ਪਿੰਡ ਆਇਆ ਸੀ ਵਿਆਹ ਕਰਵਾਉਣ ਦੇ ਲਈ ਇਹ NRI ਦੂਲ੍ਹਾ। ਵਿਆਹ ਦੇ ਦੌਰਾਨ ਖੁਸ਼ੀਆਂ ਗਮੀਆਂ ਦੇ ਵਿੱਚ ਬਦਲੀਆਂ। ਨਵਾਂਸ਼ਹਿਰ ਜ਼ਿਲ੍ਹੇ ਦੇ ਬੰਗਾ ਦੇ ਮੁਕੰਦਪੁਰ ਰੋਡ ਤੇ ਸਥਿਤ ਇੱਕ ਪੈਲਸ ਦੇ ਵਿੱਚ ਵਿਆਹ ਦੀ ਸਟੇਜ ਦੇ ਦੌਰਾਨ ਇੱਕ NRI ਦੂਲ੍ਹੇ ਨੂੰ ਹਾਰਟ ਅਟੈਕ ਆਉਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਇਹ NRI ਦੂਲ੍ਹਾ ਕੁਝ ਮਹੀਨੇ ਪਹਿਲਾਂ ਹੀ ਪੰਜਾਬ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਆਇਆ ਸੀ ਅਤੇ ਵਿਆਹ ਦੇ ਮੌਕੇ ਹੀ ਵਿਆਹ ਵਾਲੇ ਘਰ ਦੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਬਦਲ ਗਈਆਂ। ਜਾਣਕਾਰੀ ਦੇ ਮੁਤਾਬਕ ਦੂਲ੍ਹੇ ਦੇ ਵਿਆਹ ਵਾਲੇ ਫੇਰਿਆਂ ਤੋਂ ਬਾਅਦ ਇਹ ਦੂਲ੍ਹਾ ਆਪਣੀ ਦੁਲਹਨ ਦੇ ਨਾਲ ਸਟੇਜ ਦੇ ਉੱਪਰ ਫੋਟੋ ਸੈਸ਼ਨ ਕਰਵਾ ਰਿਹਾ ਸੀ ਤੇ ਅਚਾਨਕ ਉਸ ਦੀ ਛਾਤੀ ਦੇ ਵਿੱਚ ਦਰਦ ਹੁੰਦਾ ਹੈ ਅਤੇ ਉਹ ਸੋਫੇ ਤੇ ਬੈਠ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਅਤੇ ਉਸ ਦੀ ਮੌਤ ਦੀ ਖਬਰ ਆਉਂਦੀ ਹੈ। ਮ੍ਰਿਤਕ ਵਿਪਨ ਸਲਨ ਦੀ ਉਮਰ 38 ਸਾਲ ਸੀ ਅਤੇ ਉਸ ਦੇ ਪਿਤਾ ਮੋਹਨ ਲਾਲ ਬੈਂਕ ਦੇ ਰਿਟਾਇਰਡ ਅਧਿਕਾਰੀ ਹਨ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਅਤੇ ਸਕੇ ਸੰਬੰਧੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਲ੍ਹੇ ਦੇ ਪਿਤਾ ਮੋਹਨ ਲਾਲ ਨੇ ਸਾਰੀ ਘਟਨਾ ਨੂੰ ਬਿਆਨ ਕੀਤਾ ਹੈ।
ਹਾਂਜੀ ਮੋਹਨ ਲਾਲ ਜੀ।
ਹਾਂਜੀ।
ਬਹੁਤ ਦੁੱਖ ਹੋਇਆ ਜੀ ਸੁਣ ਕੇ। ਕਿਸ ਤਰ੍ਹਾਂ ਹੋਇਆ ਜੀ ਇਹ?
ਉਹ ਮੈਂ ਤੇ ਗਏ ਅਸੀਂ ਤਾਂ ਇੱਥੇ ਬੈਠੇ ਉੱਥੇ, ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ ਮੈਂ ਇਦਾਂ ਹੋ ਰਿਹਾ, ਕਹਿੰਦਾ ਕੋਈ ਨਾ ਕੁਛ।
ਅੱਛਾ।
ਉੱਥੇ ਡਾਕਟਰ ਆਇਆ ਇੱਕ ਤਾਂ ਡਾਕਟਰ ਨੇ ਬੋਲਿਆ ਵੀ ਠੀਕ ਹੋਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਤਾਂ ਗੱਲ ਵਿੱਚ ਕੀ ਗੱਲ ਹੈ। ਉਹ ਕਹਿੰਦਾ ਇਹ ਡੀਜੇ ਬੰਦ ਕਰਾ ਦੇ।
ਅੱਛਾ ਜੀ।
ਗੱਲ ਜਿਹੜੀ ਗੱਲ ਕਹਿੰਦਾ ਬਈ ਡੀਜੇ ਬੰਦ ਕਰਾ ਦੇ, ਮੈਨੂੰ ਕਹਿੰਦਾ ਕੋਈ ਰਾਤ ਬਹੁਤ ਹੁੰਦੀ ਹੈ ਤੇ ਡੀਜੇ ਵਾਲੇ ਨੂੰ ਕਿਹਾ ਕੋਈ ਬੰਦ ਕਰ ਦੇ, ਫਿਰ ਉਹ ਜਿੱਦਾਂ ਵੀ ਪਤਾ ਹੈ ਤਾਂ ਡੀਜੇ ਕਰਦੇ ਹੁੰਦੇ ਆ। ਫਿਰ ਉਹ ਬੰਦ ਕਰਕੇ ਫਿਰ ਚਾਲੂ ਕਰਤਾ। ਗੱਲ ਦੁਬਾਰਾ ਉਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ ਕਹਿੰਦੇ। ਤੇ ਅਸੀਂ ਤਾਂ ਦੁੱਧ ਤੇ ਏਦਾਂ ਬੈਠੇ ਸੀ ਤੇ ਸਾਰੇ ਉੱਥੇ ਸੀ ਭੁੱਜੇ, ਕਹਿੰਦਾ ਬੈਰੀ, ਕਹਿੰਦੇ ਬੈਰੀ ਹੋ ਗਈ, ਕਹਿੰਦਾ ਬੰਦ ਕਰਾ ਲਿਆ, ਮੈਂ ਕਿਹਾ ਬੰਦ ਆ, ਉਹ ਬੰਦ ਕਰਤਾ। ਉਹ ਪਿੰਡ ਬਾਦੀ ਹੈ ਫਿਰ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਮੈਂ ਤਾਂ ਕਹਿੰਦਾ ਹੋ ਸਾਰਾ ਕੁਝ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ।
ਅੱਛਾ ਜੀ।
ਮੇਰੇ ਕਹਿੰਦਾ ਵੀ ਜੈ ਮਾਲਾ ਤੇ ਇਕੱਠੇ ਆਏ ਤੁਸੀਂ। ਮੈਂ ਕੋਈ ਨੀ, ਮੈਂ ਕੀ ਕਰੂੰਗਾ, ਜੈ ਮਾਲਾ ਤੇ ਕਰਾਂਗਾ, ਅਸੀਂ ਨਾਲੇ ਖੜੇ ਉੱਤੇ।
ਪਹਿਲਾਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲਾਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਹੋਇਆ ਸੀ ਮਾੜਾ ਮੋਟਾ ਕੋਈ ਸਾਹਿਬ ਐਂਟੀਬਾਇਓਟਿਕਸ ਵਗੈਰਾ ਇਹ ਇਦਾਂ ਕਰ ਬਦਲ ਹੋ ਚੁੱਕੀ ਹੈ।
ਅੱਛਾ ਜੀ। ਇਹ ਅਚਾਨਕ ਹੀ ਹੋ ਗਿਆ ਜੀ?
ਇਹ ਚਾਂਸ
ਅਮਰੀਕਾ ਤੋਂ ਕਦੋਂ ਆਏ ਜੀ?
ਅਮਰੀਕਾ ਦੇ ਵੀ 2 ਫਰਵਰੀ ਨੂੰ ਆਏ।
ਅੱਛਾ।
ਬੇਟੀ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਆ ਜੀ, ਉਹ।
ਬਹੁਤ ਦੁਖਦਾਈ ਘਟਨਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਦੁੱਖ ਦਾ ਪ੍ਰਗਟਾਵਾ ਕਰਦਾ।